ਕਹਾਂ ਪਇਓ ਜੁਦੋ ਲੋਚਨ ਮੁੰਦ ਕੇ, ਬੈਠ ਰਹਿਓ ਬਕ ਧਿਆਨ ਲਗਾਇਓ। ਨਾਤ ਫਿਰਿਓ ਲਿਏ ਸਾਤ ਸਮੁੰਦਰਨ, ਲੋਕ ਗਇਓ ਪਰ ਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ। ਸਾਚ ਕਹੂੰ ਸੁਨ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੂੰ ਸੁਨ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਾਹੂ ਲੈ ਪਾਵਨ ਪੂਜਾ ਕਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਕੋ ਸੀਸ ਨਵਾਇਓ। ਕੋ ਬਤਾਨ ਕੋ ਪੂਜਤ ਹੈ ਪਸੂ, ਕੋ ਮਿਰਤਾਨ ਕੋ ਪੂਜਨ ਧਰਿਓ। ਕੂੜ ਕਿਰਿਆ ਉਰਜ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਤ ਨ ਪਾਇਓ। ਕੂੜ ਕਿਰਿਆ ਉਰਜ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਤ ਨ ਪਾਇਓ। ਸ੍ਰੀ ਭਗਵਾਨ ਕੋ ਭੇਤ ਨ ਪਾਇਓ। ਸ੍ਰੀ ਭਗਵਾਨ ਕੋ ਭੇਤ ਨ ਪਾਇਓ। ਜੁਗੋ ਜੁਗ ਅਟਲ ਚਤਰ ਛਤਰ ਧਰਤ ਦੇ ਮਾਲਕ, ਅੰਤਰਜਾਮੀ, ਦਿਲਾਂ ਦੀਆਂ ਜਾਣਨ ਵਾਲੇ, ਸ਼ਾਂਤੀ ਦੇ ਪੁੰਜ, ਬਾਣੀ ਦੇ ਬਹੁਤ, ਨਾਮ ਕੇ ਜਹਾਜ਼, ਹਲਤ ਪਲਤ ਕੇ ਰਖੇ, ਲੋਕ ਪਰਲੋਕ ਕੇ ਸਹਾਇਕ, ਹਾਜ਼ਰ ਨਾਜ਼ਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹਾਜ਼ਰੀਆਂ ਭਰਦੇ ਹੋਏ ਆਈਆਂ ਹੋਈਆਂ ਸੰਗਤਾਂ, ਜਿੰਨੇ ਕਦਮ ਰੱਖੇ ਓਨੇ ਸਿਰ ਮੱਥੇ ਤੇ ਰੱਖੇ, ਜਿਹੜੀਆਂ ਰਾਵਾਂ ਤੇ ਲੰਘੇ ਉਹਨਾਂ ਰਾਵਾਂ ਦੇ ਸਦਕੇ ਆ ਜਿਓ ਭੱਜ ਕੇ ਤੇ ਬਹਿ ਜਿਓ ਸੱਜ ਕੇ ਤੇ ਬੁਲਾ ਦਿਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਪਾਂ ਛੋਟੀ ਜਿਹੀ ਵਿਚਾਰ ਕਰਨੀ 2-4 ਮਿੰਟ। ਨਿੱਕੀ ਨਿੱਕੀ ਹਵਾ ਚੱਲਦੀ ਹੈ, ਫਿਰ ਹਵਾ ਤੇਜ਼ ਹੋ ਜਾਂਦੀ ਹੈ, ਜਿਹਨੂੰ ਆਪਾਂ ਹਨੇਰੀ ਕਹਿ ਦਿੰਦੇ ਹਾਂ। ਹਨੇਰੀ ਆਉਂਦੀ ਫਿਰ ਬੱਦਲ ਹੋ ਜਾਂਦੇ ਆ, ਬੱਦਲ ਹੁੰਦੇ ਫਿਰ ਮੀਂਹ ਦਾ ਮੌਸਮ ਬਣ ਜਾਂਦਾ, ਬਰਸਾਤ ਦਾ। ਮੀਂਹ ਪੈਣ ਤੋਂ ਪਹਿਲਾਂ ਇੱਕ ਸਵਾਂਤੀ ਬੂੰਦ ਡਿੱਗਦੀ ਆ। ਜਦੋਂ ਸਵਾਂਤੀ ਬੂੰਦ, ਜਦੋਂ ਆਪਾਂ ਭੱਜ ਕੇ ਅੰਦਰ ਨੂੰ ਜਾਂਦੇ ਆ, ਉਹ ਸਵਾਂਤੀ ਬੂੰਦ ਦੀ ਵਾਛੜ ਹੁੰਦੀ ਆ ਪਹਿਲੀ। ਉਹ ਸਵਾਂਤੀ ਬੂੰਦ ਜੇ ਕਿਸੇ ਗਿੱਦੜ ਤੇ ਪੈ ਜੇ ਨਾ, ਉਹਨੂੰ ਮਾਫ ਨਹੀਂ ਹੈਗੀ, ਉਹਦੇ ਵਿੱਚ ਪਾਵਰ ਬਹੁਤ ਹੁੰਦੀ ਹੈ, ਉਹ ਤੇ ਪਾਗਲ ਹੋ ਜਾਂਦਾ, ਹੋ ਸਕਦਾ ਉਹਦੀ ਮੌਤ ਵੀ ਹੋ ਜਾਵੇ। ਉਹ ਸਵਾਂਤੀ ਬੂੰਦ ਜੇ ਕਿਸੇ ਇਨਸਾਨ ਤੇ, ਪ੍ਰਾਣੀ ਤੇ ਪੈ ਜੇ ਨਾ, ਉਹ ਬ੍ਰਹਮ ਗਿਆਨੀ ਦੀ ਅਵਸਥਾ ਬਣ ਜਾਂਦੀ ਹੈ। ਉਹ ਹੀ ਸਵਾਂਤੀ ਬੂੰਦ ਜੇ ਕਿਸੇ ਸੱਪ ਤੇ ਪੈ ਜੇ ਨਾ, ਉਹਦੇ ਵਿੱਚ ਮਨੀ ਪੈਦਾ ਹੁੰਦੀ ਆ। ਮਨੀ ਤਾਂ ਪੈਦਾ ਹੁੰਦੀ ਆ ਜੇ 1000 ਸਾਲ ਦਾ ਸੱਪ ਹੋਵੇ। 1000 ਸਾਲ ਦਾ ਸੱਪ ਹੋਊਗਾ ਜਿਹਤੇ ਸਵਾਂਤੀ ਬੂੰਦ ਡਿੱਗੀ ਆ, ਉਹ 1000 ਸਾਲ ਦਾ ਸੱਪ ਹੋਊਗਾ, ਉਹਦੇ ਵਿੱਚ ਮਨੀ ਪੈਦਾ ਹੋਣੀ। ਉਹ ਹੀ ਸਵਾਂਤੀ ਬੂੰਦ ਜੇ ਬਬੀਹੇ ਦੇ ਮੂੰਹ 'ਚ ਪੈ ਜੇ ਨਾ, ਬਬੀਹੇ ਦੀ ਪਿਆਸ ਤੇ ਭੁੱਖ 6 ਮਹੀਨਿਆਂ ਦੀ ਮਿਟ ਜਾਂਦੀ ਆ, ਕਿਉਂਕਿ ਉਹਦੀ ਕੋਈ ਖੁਰਾਕ ਹੀ ਕੋਈ ਨਹੀਂ ਆ। ਉਹਨੇ ਸਵਾਂਤੀ ਬੂੰਦ ਹੀ ਉਹਦੀ ਖੁਰਾਕ ਆ, ਨਾ ਕੋਈ ਨੇ ਫਲ ਖਾਣਾ, ਨਾ ਕੋਈ ਹੋਰ ਪਦਾਰਥ ਖਾਣਾ, ਉਹਦੀ ਸਵਾਂਤੀ ਬੂੰਦ ਹੀ ਖੁਰਾਕ ਆ। ਬਬੀਹੇ ਦੀ 6 ਮਹੀਨਿਆਂ ਦੀ ਪਿਆਸ ਤੇ ਭੁੱਖ ਮਿਟ ਜਾਂਦੀ ਆ। ਉਹੋ ਹੀ ਸਵਾਂਤੀ ਬੂੰਦ ਜੇ ਕਿ ਹਿਰਨ ਤੇ ਪੈ ਜੇ ਨਾ, ਹਿਰਨ ਤੇ, ਹਰੇਕ ਹਿਰਨ ਦੇ ਵਿੱਚ ਕਸਤੂਰੀ ਨਹੀਂ ਹੁੰਦੀ। ਉਹੋ ਹੀ ਸਵਾਂਤੀ ਬੂੰਦ ਜੇ ਹਿਰਨ ਤੇ ਪੈ ਜੇ ਨਾ, ਉਹ ਹਿਰਨ ਦੇ ਵਿੱਚ ਕਸਤੂਰੀ ਪੈਦਾ ਹੋਊ। ਉਹੋ ਹੀ ਸਵਾਂਤੀ ਬੂੰਦ ਜੇ ਸਮੁੰਦਰ 'ਚ ਡਿੱਗ ਜੇ ਨਾ, ਤੇ ਸਮੁੰਦਰ ਦੇ ਵਿੱਚ ਮੋਤੀ ਪੈਦਾ ਹੁੰਦੇ ਆ। ਉਹਨੂੰ ਕੌਣ ਖਾਂਦਾ? ਹੰਸ। ਹੰਸ ਖਾਂਦਾ। ਹੰਸ ਦੀ ਖੁਰਾਕ ਹੀ ਕੋਈ ਨਹੀਂ ਆ। ਇੱਕ ਉਹਦੀ ਹੰਸ ਦੀ ਖੁਰਾਕ ਹੈ ਦੁੱਧ, ਇੱਕ ਸੁੱਚੇ ਮੋਤੀ। ਉਹਦਾ ਡਰੈਸ ਬੰਗਲੇ ਵਰਗਾ ਹੁੰਦਾ। ਜੇ ਆਪਾਂ ਕਿਤੇ ਹੰਸ ਦੀ ਪਹਿਚਾਣ ਕਰਨੀ ਹੋਵੇ ਨਾ, ਕਿਸੇ ਸੰਤਾਂ ਦੇ ਨਾਲ ਚੱਲ ਜਾਓ, ਉਹ ਤੁਹਾਨੂੰ ਦੂਰੋਂ ਦੱਸ ਦੇਣਗੇ ਆਹ ਬੰਗਲਾ ਜੇ ਤੇ ਆਹ ਹੰਸ ਜੇ। ਡਰੈਸ ਇੱਕੋ ਜਿਹਾ ਵਾ, ਜਿਸ ਤਰ੍ਹਾਂ ਦੇ ਆਪਾਂ ਚਿੱਟੇ ਹੀ ਪਾਏ ਆ, ਡਰੈਸ ਇੱਕੋ ਜਿਹਾ। ਹੰਸ ਜਿਹੜਾ ਸੁੱਚੇ ਮੋਤੀ ਚ ਆਉਂਦਾ ਤੇ ਜਿਹੜਾ ਬੰਗਲਾ ਉਹ ਡੱਡੀਆਂ ਮੱਛੀਆਂ ਖਾਂਦਾ। ਉਹ ਸਵਾਂਤੀ ਬੂੰਦ ਹੰਸ ਦੇ ਵਿੱਚ ਵੇਖੋ ਕਿੰਨੀ ਪਾਵਰ ਆ। ਦੁੱਧ ਤੇ ਪਾਣੀ ਨੂੰ ਮਿਲਾ ਦਿਓ ਨਾ, ਤੇ ਬਰਤਨ ਦੇ ਵਿੱਚ ਦਿਓ ਰੱਖ, ਆਪਣੀ ਜਦੋਂ ਆ ਚੁੰਝ ਦੇ ਨਾਲ ਆਊਗਾ ਨਾ ਤੇ ਦੁੱਧ ਦੁੱਧ ਪੀ ਜੂਗਾ ਤੇ ਪਲੇਨ ਪਾਣੀ ਰਹਿ ਜੂਗਾ। ਇਸ ਤਰ੍ਹਾਂ ਮਸ਼ੀਨ ਵੀ ਨਹੀਂ ਜੇ ਕਰ ਸਕਦੀ, ਇੰਨੀ ਪਾਵਰ ਆ। ਫਿਰ ਸੁੱਚੇ ਮੋਤੀਆਂ ਨੂੰ ਪੀਹ ਦਿਓ ਕੱਚ ਦੇ ਵਿੱਚ, ਗ੍ਰਾਈਂਡਰ ਦੇ ਵਿੱਚ, ਉਹ ਉੱਥੇ ਰੱਖ ਦਿਓ, ਉਹ ਆਪਣੀ ਚੁੰਝ ਦੇ ਨਾਲ ਉਹ ਜਿਹੜੇ ਹੀਰਾ ਪੀਆ ਨਾ ਉਹ ਚੁੱਕ ਕੇ ਲੈ ਜੂਗਾ ਤੇ ਕੱਚ ਰਹਿ ਜੂਗਾ, ਇੰਨੀ ਪਾਵਰ ਆ। ਉਹੋ ਹੀ ਸਵਾਂਤੀ ਬੂੰਦ ਜੇ ਚੰਦਨ ਤੇ ਡਿੱਗ ਜੇ ਨਾ ਤੇ ਚੰਦਨ ਦੇ ਵਿੱਚ ਖੁਸ਼ਬੂ ਪੈਦਾ ਹੁੰਦੀ ਆ। ਬਣ ਬਣ ਮੈਂ ਚੰਦਨ ਨਾਹੀ, ਬਣ ਕਹਿੰਦੇ ਨੇ ਦਰਖਤ ਨੂੰ। ਹਰੇਕ ਦਰਖਤ ਦੇ ਵਿੱਚ ਚੰਦਨ ਨਹੀਂ ਹੁੰਦਾ, ਤਾਂ ਹਰੇਕ ਚੰਦਨ ਦੇ ਵਿੱਚ ਖੁਸ਼ਬੂ ਨਹੀਂ ਹੁੰਦੀ। ਖੁਸ਼ਬੂ ਉਹਦੇ ਵਿੱਚ ਹੁੰਦੀ ਆ ਜਿਹਤੇ ਸਵਾਂਤੀ ਬੂੰਦ ਡਿੱਗੀ ਆ। ਆਪਾਂ ਚੰਦਨ ਲੱਭਣ ਚੱਲੀਏ ਨਾ, ਪਹਿਲੀ ਗੱਲ ਤੇ ਆਪਾਂ ਨੂੰ ਚੰਦਨ ਲੱਭਣਾ ਨਹੀਂ, ਜੇ ਲੱਭ ਗਿਆ ਤਾਂ ਆਪਾਂ ਨੂੰ ਖੁਸ਼ਬੂ ਵਾਲਾ ਨਹੀਂ ਲੱਭਣਾ। ਇੱਧਰ ਕਰਨਾਟਕ ਵਾਲੀ ਸਾਈਡ ਹੈਗੇ ਆ, ਜਿੱਧਰ ਆਪਾਂ ਜਿਹਨੂੰ ਨਾਨਕ ਝੀਰਾ ਕਹਿੰਦੇ ਨੇ, ਬਿਦਰ ਸ਼ਹਿਰ, ਤੇ ਜਿਹੜੇ ਫੌਜੀ ਨੌਕਰੀ ਕਰਦੇ ਨੇ ਉਹਨਾਂ ਨੂੰ ਪਤਾ, ਬਰਮਾ ਵਾਲੀ ਸਾਈਡ ਗੁਹਾਟੀ ਤੋਂ ਥੱਲੇ ਤਿੰਨ ਗਾਉਂ, ਨੌ ਗਾਉਂ, ਤਿੰਨ ਸੁਖੀਆ, ਬਰਮਾ ਨੂੰ ਜਾਈਏ ਰਸਤੇ 'ਚ ਇੱਥੇ ਇੱਕ ਦਰਖਤ ਹੈਗੇ ਆ ਚੰਦਨ ਦੇ, ਪਰ ਉਹਨਾਂ ਦੇ ਵਿੱਚ ਖੁਸ਼ਬੂ ਨਹੀਂ ਹੈਗੀ। ਖੁਸ਼ਬੂ ਉਹਦੇ ਵਿੱਚ ਆ ਜਿਹਦੇ ਵਿੱਚ ਸਵਾਂਤੀ ਬੂੰਦ ਡਿੱਗੀ ਆ। ਬਣ ਬਣ ਮੈਂ ਚੰਦਨ ਨਾਹੀ, ਗਿਰ ਗਿਰ ਮੈਂ ਮਾਣਕ ਨਾਹੀ। ਗਿਰ ਕਹਿੰਦੇ ਨੇ ਪਹਾੜ ਨੂੰ। ਹਰੇਕ ਪਹਾੜ ਦੇ ਵਿੱਚ ਮਾਣਕ ਨਹੀਂ ਹੁੰਦਾ। ਮਾਣਕ ਇੱਕ ਉਹ ਚੀਜ਼ ਹੁੰਦੀ ਆ, ਉਹ ਵੀ ਆਪਾਂ ਜੇ ਪਹਾੜ ਨੂੰ ਫੋਲ ਲਈਏ ਨਾ, ਪੰਜ ਸੱਤ ਪਹਾੜ ਫੋਲ ਲਈਏ ਨਾ, ਉਹਦੇ ਵਿੱਚ ਮਾਣਕ ਨਹੀਂ ਲੱਭੂਗਾ ਆਪਾਂ ਨੂੰ। ਮਾਣਕ ਇੱਕ ਬਹੁਤ ਵਧੀਆ ਚੀਜ਼ ਹੁੰਦੀ ਆ। ਉਹ ਕਿਸੇ ਸੰਤਾਂ ਦੇ ਨਾਲ ਚੱਲ ਜਾਈਏ ਨਾ, ਉਹ ਆਪਾਂ ਨੂੰ ਦੱਸ ਦੇਣਗੇ, 10-12 ਪਹਾੜ ਵੇਖ ਕੇ ਉਹ ਦੱਸ ਦੇਣਗੇ, ਇਹਦੇ ਵਿੱਚ ਮਾਣਕ ਆ। ਉਹ ਮਾਣਕ ਹੁੰਦਾ, ਇੱਕ ਤਾਂ ਹੁੰਦਾ ਵਾ ਚਾਂਦੀ, ਇੱਕ ਹੁੰਦਾ ਸੋਨਾ, ਇੱਕ ਹੁੰਦਾ ਹੀਰਾ, ਇੱਕ ਹੋਰ ਮਾਣਕ ਇੱਕ ਕੀਮਤੀ ਚੀਜ਼ ਹੁੰਦੀ ਆ। ਬਣ ਬਣ ਮੈਂ ਚੰਦਨ ਨਾਹੀ, ਗਿਰ ਗਿਰ ਮੈਂ ਮਾਣਕ ਨਾਹੀ। ਉਹ ਸਵਾਂਤੀ ਬੂੰਦ ਜਿਹੜੇ ਪਹਾੜ ਤੇ ਡਿੱਗੂਗੀ ਨਾ ਮਿੱਟੀ ਤੇ, ਉਹ ਪਾਣੀ ਪੈ ਪੈ ਤੇ ਪਹਾੜ ਵੱਡਾ ਹੁੰਦਾ ਜਾਣਾ, ਉਹ ਮਿੱਟੀ ਇਸ ਤਰ੍ਹਾਂ ਦੀ ਹੁੰਦੀ ਹੈ, ਫਿਰ ਪਹਾੜ ਬਣ ਜਾਣਾ, ਉਹਦੇ ਵਿੱਚ ਮਾਣਕ ਪੈਦਾ ਹੁੰਦਾ ਵਾ। ਬਣ ਬਣ ਮੈਂ ਚੰਦਨ ਨਾਹੀ, ਗਿਰ ਗਿਰ ਮੈਂ ਮਾਣਕ ਨਾਹੀ, ਗੱਜ ਗੱਜ ਮੈਂ ਮੋਤੀ ਨਾਹੀ। ਗੱਜ ਕਹਿੰਦੇ ਨੇ ਹਾਥੀ ਨੂੰ। ਹਰੇਕ ਹਾਥੀ ਦੇ ਵਿੱਚ ਮੱਥੇ ਤੇ ਮੋਤੀ ਨਹੀਂ ਹੁੰਦਾ। ਆਪਾਂ 600 ਹਾਥੀ ਇਕੱਠਾ ਵੇਖੀਏ ਨਾ, ਉਹਨਾਂ ਦੇ ਵਿੱਚ ਦੋ ਹਾਥੀ ਹੋਣਗੇ ਮੋਤੀ ਵਾਲੇ। ਉਹ ਵੀ ਕਿਸੇ ਸੰਤਾਂ ਦੇ ਨਾਲ ਜਾਈਏ ਨਾ, ਉਹ ਆਪਾਂ ਨੂੰ ਪਹਿਚਾਣ ਦੇਣਗੇ ਵੀ ਇਸ ਹਾਥੀ ਦੇ ਵਿੱਚ ਮੋਤੀ ਆ।
ਉਹ ਹਾਥੀ ਹਰੇਕ ਦੇ ਵਿੱਚ ਮੱਥੇ ਤੇ ਮੋਤੀ ਕਿਉਂ ਨਹੀਂ ਹੁੰਦਾ? ਜਿਹੜੀ ਸਵਾਂਤ ਦੀ ਬੂੰਦ ਕਿਸੇ ਘਾਹ ਤੇ ਡਿੱਗੀ ਆ ਨਾ, ਕਿਸੇ ਦਰਖਤ ਤੇ ਡਿੱਗੀ ਆ, ਉਹ ਦਰਖਤ ਦੇ ਪੱਤੇ, ਉਹ ਘਾਹ ਹਥਨੀ ਖਾਵੇ, ਹਥਨੀ ਹੋਵੇ ਗਰਭਵਤੀ, ਉਹਨੂੰ ਜਿਹੜਾ ਬੱਚਾ ਹੁੰਦਾ ਨਾ, ਉਹਦੇ ਮੱਥੇ ਦੇ ਵਿੱਚ ਮੋਤੀ ਹੁੰਦਾ। ਬਣ ਬਣ ਮੈਂ ਚੰਦਨ ਨਾਹੀ, ਗਿਰ ਗਿਰ ਮੈਂ ਮਾਣਕ ਨਾਹੀ, ਗਜ ਗਜ ਮੈਂ ਮੋਤੀ ਨਾਹੀ, ਸੰਤ ਨ ਪੁਰ ਪੁਰ ਮਾਹੇ। ਸੰਤ ਵੀ ਹਰੇਕ ਘਰ ਦੇ ਵਿੱਚ ਨਹੀਂ, ਹਰੇਕ ਗਲੀ ਦੇ ਵਿੱਚ ਨਹੀਂ, ਹਰੇਕ ਸ਼ਹਿਰ ਦੇ ਵਿੱਚ ਨਹੀਂ, ਹਰੇਕ ਮੁਹੱਲੇ ਦੇ ਵਿੱਚ ਨਹੀਂ। ਸੰਤ ਵੀ ਆਪਾਂ ਨੂੰ ਵਿਰਲੇ ਹੁੰਦੇ ਨੇ। ਇਸ ਕਰਕੇ ਆਪਾਂ ਹੁਣ ਰਸਤੇ 'ਚ ਆਪਾਂ ਜਾਣਾ ਵਾ, ਇੱਕ ਸੰਗਤਾਂ ਦੀ ਸੇਵਾ ਕਰਨੀ ਆ ਤੇ ਆਪਾਂ ਹੰਸ ਬਣ ਕੇ ਜਾਣਾ ਵਾ। ਹੰਸ, ਬਗਲੇ ਬਣ ਕੇ ਨਹੀਂ ਜਾਣਾ। ਡਰੈਸ ਆਪਣੇ ਵਧੀਆ ਵਾ, ਪਰ ਆਪਾਂ ਹੰਸਾਂ ਦੀ ਲਾਈਨ ਤੇ ਜਾਣਾ। ਇਸ ਕਰਕੇ ਆਓ, ਸਾਡੇ ਭਾਈ ਸਾਹਿਬ ਨੇ ਬਹੁਤ ਵਧੀਆ ਸ਼ਬਦ ਪੜ੍ਹੇ, ਇਹਨਾਂ 10 ਮਿੰਟ ਦਿੱਤੇ, ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਦਾ ਧੰਨਵਾਦ ਨਹੀਂ ਕਰ ਸਕਦੇ, ਸਾਡੇ ਕੋਲ ਲਫ਼ਜ਼ ਨਹੀਂ ਇਹਨਾਂ ਸੰਗਤਾਂ ਦੇ ਜੋ ਇਹਨਾਂ ਦਾ ਅਸੀਂ ਧੰਨਵਾਦ ਕਰ ਸਕੀਏ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।